ਆਹ ਦੇਖੋ ਭਾਜੀ, ਸੌ ਰੁਪਏ ਦਾ ਪ੍ਰਿੰਟ ਸੂਟ, ਪੂਰੇ ਦਾ ਪੂਰਾ ਪੰਜ ਮੀਟਰ ਕੱਪੜਾ। ਆਹ ਦੇਖੋ, ਸੌ ਰੁਪਏ ਸੂਟ, ਕੱਲਾ ਸੂਟ ਵੀ ਕੋਰੀਅਰ, ਸੌ ਰੁਪਏ ਸੂਟ ਕਟਾ ਕੇ ਲੈ ਜਾਓ, ਪੈਕ ਥਾਨ ਲੈ ਜਾਓ। ਇੱਕ ਤੋਂ ਇੱਕ ਪ੍ਰਿੰਟ, ਇੱਕ ਤੋਂ ਇੱਕ ਮੈਂ ਡਿਜ਼ਾਈਨ ਦਿਖਾ ਰਿਹਾ। ਸੌ ਰੁਪਏ ਦਾ ਸੂਟ, ਉਹ ਵੀ ਜਲੰਧਰ ਸ਼ਹਿਰ 'ਚ। ਕੱਪੜੇ ਦੀ ਕੱਟ ਪੂਰੀ, ਕੱਪੜਾ ਵਿਕ ਗਿਆ ਤੁਹਾਡਾ ਨਾਂ ਵਿਕਿਆ ਫਿਰ ਸਾਡਾ। Pure cambric all over print ਹੈ। ਚਾਰ ਸੌ, ਪੰਜ ਸੌ, ਸੌ ਰੁਪਏ ਮੀਟਰ ਤੋਂ ਘੱਟ ਤਾਂ ਕੋਈ ਦੁਕਾਨਦਾਰ ਵੇਚਦਾ ਹੀ ਨਹੀਂ।
ਨਹੀਂ ਵੇਚਦਾ।
ਆਪਾਂ ਆਹ ਸੂਟ, ਆਹ ਵੀ ਸੂਟ, ਆਹ ਪ੍ਰਿੰਟ, ਆਹ ਵਾਲਾ ਪ੍ਰਿੰਟ, ਕੋਈ ਪ੍ਰਿੰਟ ਲੈ ਲਓ ਭਾਜੀ, ਭਾਵੇਂ ਕੱਲਾ ਸੂਟ ਲੈ ਲਓ, ਵਿਕਣ ਦੀ ਗਰੰਟੀ, ਨਾ ਵਿਕਿਆ ਵਾਪਸੀ ਸਾਡਾ। ਦੋ ਸੌ ਰੁਪਏ ਦਾ ਸੂਟ ਦਾਂਗੇ। ਇਦਾਂ ਦਾ ਸੂਟ, ਇਦਾਂ ਦਾ ਨਾਲ ਮੈਂ ਕਹਿੰਦਾ ਧੱਕ ਪਾਉਣ ਵਾਲਾ ਦੁਪੱਟਾ ਦੇਖੋ ਤੁਸੀਂ
ਉਹ ਰੇਟ ਪੰਜ ਸੌ ਕਿ ਛੇ ਸੌ, ਰੇਟ ਦੱਸੋ ਕੀ ਇਹਦਾ?
ਭਾਜੀ। ਆਪਾਂ ਦੇਣੇ ਆ ਵੱਡੀ ਆਫਰ 'ਚ ਹਜ਼ਾਰ ਰੁਪਏ ਦੇ ਤਿੰਨ।
ਦੇਖੋ, ਬਾਜ਼ਾਰਾਂ 'ਚ ਜਾਂਦੇ ਹੋ ਸੱਤ ਸੱਤ ਸੌ, ਅੱਠ ਅੱਠ ਸੌ ਦਾ ਇੱਕ ਸੂਟ ਆ ਇਹ, ਇੱਥੇ ਤੁਹਾਨੂੰ ਹਜ਼ਾਰ ਦੇ ਤਿੰਨ ਦੇ ਦਿੱਤੇ। ਤਿੰਨ ਸੌ ਤੇਤੀ ਰੁਪਏ ਦਾ ਸੂਟ, ਫੋਟੋਆਂ ਬੁਟੀਕਾਂ ਦੇ ਮਾਡਲ ਵਾਲੇ ਪੀਸ ਦੇ ਰਹੇ ਤੁਹਾਨੂੰ।
ਆ ਐਦਾਂ ਦੀਆਂ ਬ੍ਰਾਂਡ ਵਾਲੀਆਂ ਚੀਜ਼ਾਂ, ਐਦਾਂ ਦੇ ਬ੍ਰਾਂਡਡ ਸੂਟ ਜਿਹੜੇ ਡੰਮੀਆਂ ਦੇ ਟੰਗੇ ਹੋਏ ਹਜ਼ਾਰ ਬਾਰਾਂ ਸੌ ਰੁਪਏ how much ਕਰਕੇ ਦੁਕਾਨਦਾਰ ਲੈ ਲੈਂਦੇ ਪੈਸੇ।
ਹੂੰ
ਇੱਥੇ ਆਹ ਸੂਟ ਬ੍ਰਾਂਡ ਦੇ ਭਾਜੀ ਪੰਜ ਪੰਜ ਸੌ ਰੁਪਏ ਕਰਤੇ ਆ।
ਦੇਖੋ, ਬਾਰਾਂ ਬਾਰਾਂ ਸੌ ਰੁਪਈਆ ਡੰਮੀਆਂ ਤੇ ਲਾ ਕੇ, ਚੌਦਾਂ ਸੌ ਰੁਪਈਆ ਡੰਮੀਆਂ ਤੇ ਲਾ ਕੇ, ਇੱਥੇ ਸਾਢੇ ਚਾਰ ਸੌ ਦਾ ਸੂਟ ਦੇਣਾ। ਰੰਗ ਦੇਖੋ, ਡਿਜ਼ਾਈਨ ਬਹੁਤ ਆ ਬਾਬੇ ਦੇ ਤੇ ਆ ਜਾਓ।
ਭਾਈ ਬਾਰਿਸ਼ ਪੈਂਦੀ ਹੈ ਨਾ ਜਿਵੇਂ, ਆਹ ਦੇਖੋ ਪੀਸ, ਐਦਾਂ ਦੀਆਂ ਚੀਜ਼ਾਂ ਆ ਪੂਰੇ ਪੰਜਾਬ ਦੇ ਧਮਾਕੇ ਦੇ ਰਹੇ ਆ ਬਈ। ਜਿਸ ਕਿਸੇ ਨੇ ਪੂਰੇ ਪੰਜਾਬ ਨੂੰ ਛੱਡੋ, ਹਰਿਆਣਾ, ਅੰਬਾਲਾ, ਜੰਮੂ ਕਸ਼ਮੀਰ, ਸ਼੍ਰੀਨਗਰ ਤੱਕ ਕੱਪੜੇ ਦਾ ਕੰਮ ਕਰਨਾ ਵੀ ਇੱਕੋ ਵਾਰੀ ਆ ਜਾਓ ਬਾਬੇ ਦੀ ਹੱਟੀ ਤੇ। ਆਹ ਸੌਦੇ ਜਿਹੜੇ ਮੈਂ ਦਿਖਾ ਰਿਹਾ ਨਾ ਭਾਜੀ, ਸਾਢੇ ਚਾਰ ਸੌ ਰੁਪਏ ਚ ਕਿਸੇ ਨੇ ਨਹੀਂ ਦੇਣੇ।
ਹੂੰ
ਇਹ ਬਾਜ਼ਾਰ 'ਚ ਅੱਠ ਪਚਾਨਵੇਂ, ਨੌ ਪਚਾਨਵੇਂ ਦਾ ਸੂਟ ਹੈ। ਠੀਕ ਹੈ ਜੀ, ਸਾਢੇ ਚਾਰ ਸੌ ਧਮਾਕਾ ਪਾਇਆ। ਹੁਣ ਐਦਾਂ ਦੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾਉਣ ਲੱਗਾ ਬਾਈ ਜੀ।
ਹਾਂਜੀ
ਇੱਕ ਇੱਕ ਸੂਟ, ਇੱਕ ਇੱਕ ਵੱਡਾ ਫਾਇਦਾ। ਇਦਾਂ ਦੇ ਸੂਟ ਆਹ ਦੇਖੋ, ਐਦਾਂ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਹਜ਼ਾਰ ਰੁਪਏ ਤੋਂ ਘੱਟ ਕੋਈ ਦਿੰਦਾ ਹੀ ਨਹੀਂ, ਆਪਾਂ ਦਾਂਗੇ ਪੰਜ ਸੌ ਰੁਪਏ।
ਜੀ।
ਆਹ ਲਓ, ਨਵੀਂ ਚੀਜ਼, ਨਵਾਂ ਫਾਇਦਾ। ਆਹ ਦੇਖੋ ਪੀਸ ਭਾਜੀ, ਇੱਕ ਇੱਕ ਪੀਸ ਖੋਲ ਕੇ ਦਿਖਾਉਣ ਦਾ ਕਾਰਨ ਕੀ ਆ ਵੀ ਭੈਣਾਂ ਭਰਾਵਾਂ ਨੂੰ ਪਤਾ ਲੱਗਿਆ ਰਸ਼ ਦਾ ਹੁੰਦਾ ਤੇ ਵੈਰਾਈਟੀ ਵੀ ਹੁੰਦੀ ਹੈ ਤੇ ਕੋਈ ਗੱਲ ਹੈ ਤਾਂ ਹੁੰਦੀ ਹੈ। ਐਦਾਂ ਦੇ ਪੀਸ ਛੇ ਸੌ ਰੁਪਏ ਦਾਂਗੇ ਜੀ। ਜਿੰਨੇ ਮਰਜ਼ੀ ਪ੍ਰਿੰਟ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਇੱਕ ਤੋਂ ਇੱਕ ਆਰਟੀਕਲ ਆਊਗਾ ਜੀ। ਆਹ ਦੇਖੋ ਭਾਜੀ, ਇਦਾਂ ਦੀਆਂ ਬ੍ਰਾਂਡ ਚੀਜ਼ਾਂ ਬਾਬੇ ਰੇਟ ਤੇ ਖੁੱਲਦੀਆਂ। ਆਹ ਦੇਖੋ, ਠੀਕ ਹੈ ਜੀ, ਸੇਲਾਂ ਸਾਰੇ ਲਾਉਂਦੇ ਆ
ਹੂੰ ਪੰਦਰਾਂ ਪੰਦਰਾਂ ਸੌ, ਸਤਾਰਾਂ ਸੌ ਇਦਾਂ ਵਿਕਦਾ ਬਾਜ਼ਾਰ 'ਚ ਇਹ ਸੂਟ।
ਭਾਜੀ, ਆਪਾਂ ਦਾਂਗੇ ਛੇ ਸੌ ਰੁਪਏ। ਆਹ ਦੇਖੋ ਪੀਸ, ਇੱਕ ਤੋਂ ਇੱਕ ਕਲਾਸ ਪੀਸ। ਆਹ ਕਲਰ ਚਾਰਟ ਦੇਖੋ ਤੁਸੀਂ, ਆਪਣੀ ਮਨਪਸੰਦ ਦਾ ਸੂਟ ਲਓ, ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ ਵੀ ਇੱਕ ਨਾਲ ਦੇ ਚਾਰ ਲੈਣੇ ਪੈਣੇ।
ਹੂੰ
ਐਦਾਂ ਦੇ ਹੈਵੀ ਸੂਟ ਬਾਜੂ ਵਰਕ ਦੇ ਨਾਲ। ਆਹ ਕਲਰ ਕੰਟਰਾਸਟ ਵੇਖੋ ਤੁਸੀਂ, ਇੱਕ ਤੋਂ ਇੱਕ ਰੰਗ ਆਊਗਾ, ਇੱਕ ਤੋਂ ਇੱਕ ਡਿਜ਼ਾਈਨ ਆਊਗਾ। ਛੇ ਸੌ ਰੁਪਏ ਦਾ ਸੂਟ ਬਾਬੇ ਦੀ ਹੱਟੀ ਦੇ। ਆਹ ਦੇਖੋ ਭਾਜੀ, ਇਹ ਦੋ ਹਜ਼ਾਰ, ਬਾਈ ਸੌ, ਅਠਾਰਾਂ ਸੌ ਤੋਂ ਦੁਕਾਨਦਾਰ ਘੱਟ ਦਿੰਦਾ ਹੀ ਕੋਈ ਨਹੀਂ। ਇਦਾਂ ਦੇ ਤੁਸੀਂ ਵਿਆਹ ਸ਼ਾਦੀ ਲਈ ਵਧੀਆ ਸੂਟ ਲੈਣੇ, ਹੈਵੀ ਸੂਟ ਲੈਣੇ ਆ, ਬਾਬੇ ਦੀ ਹੱਟੀ ਆ ਜਾਓ ਭਾਜੀ। ਇੱਕ ਇੱਕ ਸੂਟ ਆ ਵਾਲਾ ਸਾਢੇ ਛੇ ਸੌ ਰੁਪਏ 'ਚ ਦਾਂਗੇ।
ਛੇ ਸੌ ਪੰਜਾਹ ਰੁਪਏ ਦੇ ਸੂਟ ਦੇਣਾ ਹੈ ਤੁਸੀਂ।
ਬਿਲਕੁਲ ਦਵਾਂਗੇ, ਚੈਲੰਜ ਦੇ ਨਾਲ ਦਵਾਂਗੇ।
ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਦੇ ਸੂਟ ਲੈਂਦੇ ਹੋ, ਇਦਾਂ ਦੇ ਬਾਬੇ ਦੀ ਹੱਟੀ ਨੇ ਛੇ ਸੌ ਪੰਜਾਹ 'ਚ ਕਰਤੇ ਆ।
ਇੱਕ ਤੋਂ ਇੱਕ ਸੂਟ ਦਿਖਾ ਰਿਹਾ ਭਾਜੀ। ਆ ਪੀਸ ਦਿਖਾਉਣ ਲੱਗਾ ਆ ਬਾਜ਼ਾਰ 'ਚ ਐਵੇਂ ਨਹੀਂ ਮੈਂ ਗੱਲਾਂ ਕਰਦਾ ਵੀ ਬਾਜ਼ਾਰ 'ਚ ਦੋ ਹਜ਼ਾਰ ਨੂੰ ਹੁੰਦਾ, ਕਿਉਂਕਿ ਲੁੱਟ ਹੁੰਦੀ ਬਾਜ਼ਾਰ 'ਚ।
ਹਾਂਜੀ।
ਆਹ ਦੇਖੋ ਪੀਸ, ਆ ਪੀਸ ਦੇਖ ਲਓ ਤੁਸੀਂ ਨੇੜੇ ਕਰਕੇ।
ਇਹਦਾ ਬਾਰਾਂ ਸੌ ਦਾ ਹੋਣਾ, ਪੰਦਰਾਂ ਸੌ
ਭਾਜੀ ਇਹ ਪੀਸ ਕੋਈ ਨਹੀਂ ਦਿੰਦਾ ਬਾਰਾਂ ਪੰਦਰਾਂ ਸੌ, ਦੋ ਹਜ਼ਾਰ ਤੋਂ ਉੱਪਰ ਦੀ ਗੱਲ ਕਰੋ, ਆਪਾਂ ਸਾਢੇ ਛੇ ਸੌ 'ਚ ਦਾਂਗੇ।
ਨਹੀਂ, ਇਹ ਵੀ ਸਾਢੇ ਛੇ ਸੌ 'ਚ।
ਇਹ ਦੇਖ ਲਓ ਤੁਹਾਡੇ ਸਾਹਮਣੇ ਆ।
ਇਹਦਾ ਪੂਰਾ ਇੰਗਲਿਸ਼ ਕਲਰ ਦੇ ਰਹੇ ਹੋ ਤੁਸੀਂ, ਰੇਟ ਇਹਦਾ ਵੀ ਸਾਢੇ ਛੇ ਸੌ।
ਬਿਲਕੁਲ ਭਾਜੀ, ਇਦਾਂ ਦੇ ਪੀਸ ਆਹ ਦੇਖ ਲਓ, ਰੋਇਲ ਚੀਜ਼ਾਂ ਨੇ ਇਹ। ਆ ਕੰਮ ਦੇਖੋ ਕੀਤੇ ਹੋਏ, ਸਾਢੇ ਛੇ ਸੌ ਰੁਪਏ ਚੈਲੰਜ ਨਾਲ ਦੇ ਰਹੇ ਹਾਂ ਆਪਾਂ।
ਹੂੰ
ਆਹ ਦੇਖੋ ਥ੍ਰੈਡ ਵਰਕ ਵਾਲੇ ਪੀਸ ਭਾਜੀ, ਤੇਰਾਂ ਪਚਾਨਵੇਂ ਤੋਂ ਉੱਪਰ ਦੀ ਗੱਲ ਕਰੋ ਇਹਨਾਂ ਰੇਟਾਂ ਦੀ, ਆਪਾਂ ਛੇ ਸੌ ਪਚਾਨਵੇਂ ਰੁਪਏ 'ਚ ਇਹ 'ਚ ਡਿਜ਼ਾਈਨ, ਕੁਆਲਿਟੀਆਂ, ਧਮਾਕੇ ਦੇ ਦੇਣੇ ਆ ਐਦਾਂ ਦੇ।
ਹਾਂਜੀ।
ਆ ਦੇਖੋ ਪੀਸ ਬਣਿਆ,
ਬਾਬੇ ਦੀ ਹੱਟੀ ਦੇ ਆਉਣ ਦਾ ਫਾਇਦਾ ਕੀ ਆ? ਭਾਵੇਂ ਸੌ ਰੁਪਏ ਦਾ ਸੂਟ ਲੈ ਜਾਓ, ਪੰਜ ਸੌ ਦਾ ਲੈ ਜਾਓ, ਹਜ਼ਾਰ ਦਾ ਲੈ ਜਾਓ, ਦਸ ਹਜ਼ਾਰ ਦਾ ਲੈ ਜਾਓ, ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ।
ਆਹ ਦੇਖੋ ਪੀਸ, ਦੋ ਦੋ ਹਜ਼ਾਰ ਪੱਚੀ ਪੱਚੀ ਵਾਲੇ ਸੌ ਸੂਟ ਹੈ ਨਾ ਜੀ। ਆਹ ਲਓ ਸੱਤ ਸੌ ਰੁਪਏ 'ਚ ਲਓ। ਰੰਗ ਕਿੰਨੇ ਚਾਹੀਦੇ?
ਆਹ ਸੱਤ ਸੌ ਹੀ ਦੇ ਰਹੇ ਹੋ ਤੁਸੀਂ।
ਸੱਤ ਸੌ ਰੁਪਏ ਦੇ ਰਹੇ ਆ ਭਾਜੀ। ਰੰਗ ਕਿੰਨੇ ਚਾਹੀਦੇ ਆ, ਡਿਜ਼ਾਈਨ ਕਿੰਨੇ ਚਾਹੀਦੇ ਆ? ਆਹ ਦੇਖੋ ਪੀਸ, ਪੈਕ ਪੈਕ ਕੰਪਨੀਆਂ ਦੇ ਬ੍ਰਾਂਡਡ ਮਿੱਲਾਂ ਦੇ ਬ੍ਰਾਂਡਡ ਕੱਪੜੇ। ਇਹ ਐਦਾਂ ਕਰਕੇ ਡੰਮੀ ਦਾ ਟੰਗਿਆ ਹੁੰਦਾ ਤੇ ਰੀਲ ਬਣੀ ਹੁੰਦੀ ਆ।
ਹਾਂਜੀ
ਬਾਈ ਸੌ ਪਚਾਨਵੇਂ ਦੀ, ਨੌ ਸੌ ਰੁਪਏ ਦਾਂਗੇ ਪੀਸ। ਆ ਚੀਜ਼ ਦੇਖ ਲੈਣਾ, ਕੁਆਲਿਟੀ ਹੈ ਕੁਆਲਿਟੀ, ਇੱਕ ਤੋਂ ਇੱਕ ਧਮਾਕਾ ਭਾਜੀ। ਕੋਈ ਰੰਗ ਲਓ, ਕੋਈ ਡਿਜ਼ਾਈਨ ਲਓ, ਕੋਈ ਗਾਹਕ ਦਾ ਰੇਟ ਦੇ ਕੇ ਨਹੀਂ ਲਾਉਣਾ ਸੀ। ਕੋਈ ਇਦਾਂ ਦਾ ਕੰਮ ਨਹੀਂ ਵੀ ਇਹਨੇ ਇੱਕ ਲੈਣਾ ਜਾਂ ਇਹਨੇ ਚਾਰ ਲੈਣੇ ਆ।
ਹਾਂਜੀ।
ਇੱਥੇ ਸਾਰੇ ਹੀ ਸੂਟ ਆ ਭਾਜੀ ਦੋ ਦੋ ਹਜ਼ਾਰ ਰੁਪਏ ਕਰਤੇ
ਪੰਜ ਪੰਜ ਹਜ਼ਾਰ ਵਾਲੇ ਸੂਟ ਦੋ ਦੋ ਹਜ਼ਾਰ ਚ ਕਰਤੇ ਆ,
ਆ। ਐਦਾਂ ਦਾ ਪੀਸ ਬਾਜ਼ਾਰ 'ਚ ਅੜਤਾਲੀ ਪਚਾਨਵੇਂ, ਬਵੰਜਾ ਪਚਾਨਵੇਂ ਦੁਕਾਨਦਾਰ ਏਰੀਆ ਹਿਸਾਬ ਨਾਲ ਲਾਉਂਦੇ ਆ। ਅਸੀਂ ਭਾਜੀ ਇਹੀ ਸੂਟ ਦੋ ਦੋ ਹਜ਼ਾਰ ਰੁਪਏ ਨੂੰ ਕਰਤੇ ਆ ਚੈਲੰਜ ਦੇ ਨਾਲ। ਸੂਟ ਸੋਲਾਂ ਸੌ ਦਾ, ਕਿੰਨੇ ਦਾ?
ਸੋਲਾਂ ਸੌ ਚ।
ਹੁਣ ਸੋਲਾਂ ਸੌ 'ਚ ਵੀ ਅਸੀਂ ਦੇਣਾ ਵੱਡਾ ਫਾਇਦਾ, ਅਸੀਂ ਦਾਂਗੇ ਸਾਢੇ ਛੇ ਸੌ ਰੁਪਈਏ ਦਾ, ਵੀ ਜਿਹੜਾ ਮਰਜ਼ੀ ਆ ਜਾਵੇ, ਸਾਡੇ ਰੇਟ ਨਹੀਂ ਦੇ ਸਕਦਾ ਬਾਈ ਜੀ।
ਹਾਂਜੀ, ਆਹ ਛੇ ਸੌ ਪੰਜਾਹ ਚ।
ਐਦਾਂ ਦੇ ਵੱਡੇ ਫਾਇਦੇ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਕਰਨੇ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.